ਬਹੁਤ ਲੰਮੇ ਸਮੇਂ ਤੋਂ ਲੋਕਾਂ ਦਾ ਚੀਕ ਚਿਹਾੜਾ ਪਾਉਣ ਤੋਂ ਬਾਅਦ ਆਖਰਕਾਰ 15 ਸਾਲ ਬਾਅਦ ਇਹ ਸੜਕ ਦੀ ਸੁਣਵਾਈ ਹੋਈ, ਜਿਹੜੀ ਕਿ 4-5 ਦਰਜਨ ਪਿੰਡਾਂ ਨੂੰ ਸਾਦਿਕ, ਫਰੀਦਕੋਟ, ਫਿਰੋਜ਼ਪੁਰ ਇੱਧਰ ਨੂੰ ਜੋੜਨ ਵਾਲੀ ਮੁਕਤਸਰ ਨੂੰ। ਤੇ ਇਸ ਸਮੇਂ ਜਿਹੜਾ ਸਿਸਟਮ ਚੱਲ ਰਿਹਾ, ਮੈਂ ਫਿਰ ਦਿਖਾ ਦਿਆਂ ਵੀ ਆ 15 ਸਾਲ ਤੋਂ ਲੈ ਕੇ 20 ਸਾਲ ਤੋਂ ਹੁਣ ਸੜਕ ਦਾ ਨਿਰਮਾਣ ਸ਼ੁਰੂ ਹੋਇਆ। ਦੂਸਰੇ ਪਾਸੇ ਜਿਹੜੇ ਕਿ ਠੇਕੇਦਾਰ ਨੂੰ ਕਹਿ ਲਈਏ ਆਪਾਂ, ਵੇਖਿਆ ਜਾਵੇ ਤਾਂ ਉਹਦੇ ਵੱਲੋਂ ਕੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ। ਇਹ ਜਿਹੜੀ ਸੜਕ ਦਾ ਮਜ਼ਬੂਤ ਕਰਨਾ, ਜਿਹਨੇ ਹਰ ਪਾਸਿਓਂ ਪਾਇਆ ਹੋਇਆ ਪੱਥਰ ਰੋਕਣਾ, ਆਹ ਇੱਟਾਂ ਜਿਹੜੀਆਂ, ਇਹ ਇੱਟਾਂ ਜਿਹੜੀਆਂ ਬਿਲਕੁਲ ਪਿੱਲੀਆਂ ਲਾ ਕੇ ਤੇ ਸੜਕ ਦੀ ਜਿਹੜੀ ਆ ਬੁਨਿਆਦ ਆ, ਇਹ ਤੁਸੀਂ ਦੇਖ ਲਓ ਵੀ ਅਜਿਹੀਆਂ ਇੱਟਾਂ ਨਾਲ ਕਿੰਨੇ ਕੁ ਹੋ ਸਕਦੀ ਹੈ। ਬਿਲਕੁਲ ਇੱਟ ਦਾ ਰੰਗ ਦੇਖੋ, ਇੱਟ ਦੇਖੋ ਕਿ ਬਿਲਕੁਲ ਪਿੱਲੀਆਂ ਇੱਟਾਂ ਜਿਹੜੀਆਂ ਦਿਖਾਈ ਦੇ ਰਹੀਆਂ। ਇਸ ਕਰਕੇ ਸਰਕਾਰਾਂ ਕੀ ਕਰਨ, ਜੇਕਰ ਆਮ ਲੋਕਾਂ ਨੇ ਹੀ ਇਸ ਤਰ੍ਹਾਂ ਦੇ ਕੰਮ ਕਰਨੇ ਆ ਤਾਂ ਫਿਰ ਬਣਾਈ ਹੋਈ ਚੀਜ਼ ਦੀ ਉਮਰ ਕਿੰਨੀ ਰਹੂ, ਕਿਉਂਕਿ ਇਹ ਰਸਤਾ ਤਾਂ ਅੱਗੇ ਹੀ ਬਹੁਤ ਸਮੇਂ ਤੋਂ ਜਿਹੜਾ ਉਹ ਠੀਕ ਨਹੀਂ ਹੈਗਾ। ਦੇਖ ਲਓ ਵੀ 100% ਇੱਟ ਜਿਹੜੀ ਹੈਗੀ ਉਹ ਪਿੱਲੀ ਵਰਤੋਂ ਕੀਤੀ ਜਾ ਰਹੀ ਹੈ। ਤੇ ਇੱਥੇ ਜਿਹੜਾ ਹੈਗਾ ਹੁਣ ਕੋਈ ਰਾਹ ਯਾਤਰੀ ਬਾਰਿਸ਼ ਹੋਣ ਕਰਕੇ ਨਹੀਂ ਟੱਪ ਰਿਹਾ, ਨਹੀਂ ਤਾਂ ਮੈਂ ਪੂਰੀ ਤਰ੍ਹਾਂ ਦਿਖਾ ਦਿੰਦਾ ਵੀ ਠੇਕੇਦਾਰ ਵੱਲੋਂ ਕੀ ਕੀਤਾ ਜਾ ਰਿਹਾ।